ਸ਼ੇਰੇ ਪੰਜਾਬ ਦੀ ਮਹਿਬੂਬਾ ਰਾਣੀ ਮਹਾਰਾਣੀ ਜਿੰਦ ਕੌਰਾਂ ਚਨਾਰ ਦੇ ਕਿਲ੍ਹੇ ਵਿੱਚ ਕੈਦ ਕੀਤੀ ਹੋਈ ਹੈ। 18 ਅਪ੍ਰੈਲ 1849 ਈਸਵੀ ਦੀ ਅੱਧੀ ਰਾਤ ਤੋਂ ਬਾਅਦ ਪਲੰਘੇ ਦੀਆਂ ਬਾਹੀਂ ਫੜ ਕੇ ਮਹਾਰਾਣੀ ਜਿੰਦ ਕੌਰਾਂ ਫਰਸ਼ ਤੇ ਲੇਟੀ ਹੋਈ ਸ਼ਾਮੋ ਗੋਲੀ ਨੂੰ ਆਵਾਜ਼ ਮਾਰ ਕੇ ਕਹਿ ਰਹੀ, ਭੈਣੇ ਉੱਠ, ਤੇਰੇ ਤੱਕ ਮੈਨੂੰ ਕੰਮ ਹੈ, ਮੈਨੂੰ ਦਲੀਪ ਦੀ ਮਮਤਾ ਬਾਰ-ਬਾਰ ਪਰੇਸ਼ਾਨ ਕਰ ਰਹੀ ਹੈ, ਮੈਂ ਇਸ ਕਿਲ੍ਹੇ ਵਿੱਚੋਂ ਨੱਸ ਕੇ ਪੰਜਾਬ ਜਾਣਾ ਚਾਹੁੰਦੀ ਹਾਂ। ਮਹਾਰਾਣੀ ਜਿੰਦ ਕੌਰਾਂ ਸ਼ਾਮੋ ਨਾਲ ਕਿਹੜੀਆਂ ਗੱਲਾਂ ਕਰ ਰਹੀ ਹੈ, ਇਹਨਾਂ ਸ਼ਬਦਾਂ ਵਿੱਚ ਇਉਂ ਅਰਜ਼ ਕੀਤਾ ਜਾ ਰਿਹਾ।
ਕਿੰਨੇ ਅਜਬ ਨੇ ਮਾਲਕਾ ਰੰਗ ਤੇਰੇ, ਨਵੇਂ ਨਵੇਂ ਤੂੰ ਖੇਲ ਰਚਾ ਦੇਵੇਂ। ਜਿਹੜੇ ਮੋਤੀਆਂ ਦਾ ਦਾਨ ਕਰਨ ਵਾਲੇ, ਹੱਥੀਂ ਉਹਨਾਂ ਦੇ ਠੂਠੇ ਫੜਾ ਦੇਵੇਂ। ਬਾਦਸ਼ਾਹੀ ਤੂੰ ਬਖਸ਼ਦਾ ਏ ਕੰਗਲਿਆਂ ਨੂੰ, ਤੇ ਬਾਦਸ਼ਾਹ ਤੋਂ ਭੀਖ ਮੰਗਾ ਦੇਵੇਂ। ਮੌਜੀ ਆਖਦਾ ਤੇਰਾ ਨੀ ਅੰਤ ਆਉਂਦਾ, ਤਾਜ ਸ਼ੋਭਦੇ ਖਾਕ ਮਿਲਾ ਦੇਵੇਂ, ਤਾਜ ਸ਼ੋਭਦੇ ਖਾਕ ਮਿਲਾ ਦੇਵੇਂ। ਰਾਤ ਅੱਧੀਓਂ ਜਦੋਂ ਕੁਝ ਲੰਘ ਗਈ, ਹਾਂ ਰਾਤ ਅੱਧੀਓਂ,
ਰਾਤ ਅੱਧੀਓਂ ਜਦੋਂ ਕੁਝ ਲੰਘ ਗਈ,
ਓ ਮਹਾਰਾਣੀ ਜਿੰਦ ਕੌਰ ਨੇ ਗੋਲੀ ਸ਼ਾਮੋ ਨੂੰ,
ਗੋਲੀ ਸ਼ਾਮੋ ਨੂੰ ਆਵਾਜ਼ ਮਾਰ ਆਖਿਆ,
ਛੇਤੀ ਉੱਠ ਭੈਣੇ ਮੇਰੀਏ, ਹੁਣ ਮੈਂ ਚੱਲੀ ਹਾਂ,
ਹੁਣ ਮੈਂ ਹਾਂ ਕਿਲੇ ਨੂੰ ਛੱਡ ਕੇ।
ਓ ਗੱਲਾਂ ਰੱਖੀ ਯਾਦ ਮੇਰੀਆਂ, ਦੇ ਦੇ ਧਮਕੀਆਂ।
ਦੇ ਦੇ ਧਮਕੀਆਂ ਪੁੱਛਣਗੇ ਤੈਨੂੰ,
ਓ ਵੇਖੀ ਕਿਤੇ ਦੇਵੀਂ ਦੱਸ ਨਾ, ਜਿਉਂਦੀ ਰਹੀ ਤਾਂ
ਜਿਉਂਦੀ ਰਹੀ ਤਾਂ ਪੰਜਾਬ ਵਿੱਚ ਆਣ ਕੇ।
ਮੈਂ ਤੈਨੂੰ ਬੜਾ ਕੁਝ ਦੇਵਾਂਗੀ, ਆ ਲੈ ਚੂੜੀਆਂ।
ਆਲੇ ਚੂੜੀਆਂ ਚੂੜੀਆਂ ਹੱਥਾਂ ਦੇ ਵਿੱਚ ਪਾ ਕੇ,
ਓ ਸੌ ਜਾ ਮੇਰੇ ਬਿਸਤਰੇ ਉੱਤੇ ਪਹਿਰੇਦਾਰ ਨੂੰ,
ਪਹਿਰੇਦਾਰ ਨੂੰ ਪਤਾ ਨਾ ਲੱਗ ਜਾਵੇ।
ਨੀ ਬਾਹਾਂ ਕੁਝ ਰੱਖੀ ਨੰਗੀਆਂ, ਇੰਨੀ ਆਖ ਕੇ।
ਇੰਨੀ ਆਖ ਕੇ ਬਦਲ ਲੈ ਕੱਪੜੇ,
ਓ ਮਹਾਰਾਣੀ ਜਿੰਦ ਕੌਰ ਨੇ ਛਾਪਾ ਛੱਲੇ ਵੀ,
ਛਾਪਾ ਛੱਲੇ ਵੀ ਲਪੇਟ ਵਿੱਚ ਟਾਕੀ ਦੇ।
ਓ ਲੱਕ ਨਾਲ ਬੱਧੇ ਘੁੱਟ ਕੇ ਖੋਲ ਮਿੱਡੀਆਂ।
ਖੋਲ ਮਿੱਡੀਆਂ ਮਿੱਡੀਆਂ ਤੇ ਵਾਲ ਖਿਲਾਰ ਲੈ,
ਅੱਠ ਵੀ ਜੁੱਤੀ ਪੈਰੀਂ ਪਾਏ ਕੇ ਚੁੱਕ ਗਾਗਰ,
ਚੁੱਕ ਗਾਗਰ ਬਾਹਰ ਨੂੰ ਤੁਰ ਪਈ।
ਓ ਯੋਟ ਰੱਖ ਵਾਹਿਗੁਰੂ ਦੀ ਜਦੋਂ ਪਹੁੰਚ ਗਈ।
ਜਦੋਂ ਪਹੁੰਚ ਗਈ ਬੂਹੇ ਦੇ ਨੇੜੇ,
ਆਵਾਜ਼ ਮਾਰ ਪਹਿਰੇਦਾਰ ਨੇ, ਉਹ ਕਿਹਾ ਕੌਣ ਹੈ,
ਕਿਹਾ ਕੌਣ ਹੈ ਠਹਿਰ ਗੱਲ ਸੁਣ ਜਾ।
ਐਸ ਵੇਲੇ ਕਿੱਥੇ ਚੱਲੀਏ? ਅੱਗੋਂ ਜਿੰਦਾ ਨੇ
ਅੱਗੋਂ ਜਿੰਦਾ ਨੇ ਕਿਹਾ ਨਾਲ ਹੌਸਲੇ,
ਗੋਲੀ ਹਮੇ ਮਹਾਰਾਣੀ ਦੀ ਪਾਣੀ ਲੈਣ ਲਈ,
ਪਾਣੀ ਲੈ ਲਈ ਰੋਜ਼ ਦਰਿਆ ਤੋਂ।
ਲੰਘ ਕੇ ਤਾਂ ਇੱਥੋਂ ਜਾਨੀਆਂ ਪਹਿਰੇਦਾਰ ਨੇ
ਪਹਿਰੇਦਾਰ ਨੇ ਸਮਝ ਬੋਲੀ ਸ਼ਾਮੋਂ,
ਬਾਹਰ ਕੱਢੀ ਬੂਹਾ ਖੋਲ ਕੇ ਉਹ ਥੋੜੀ ਦੂਰ ਜਾ,
ਥੋੜੀ ਦੂਰ ਜਾ ਡਿੱਠਾ ਮਹਾਰਾਣੀ ਨੇ।
ਬਾਰੀ ਹੋ ਗਈ ਬੰਦ ਕਿਲੇ ਦੀ, ਰੱਖ ਗਾਗਰ
ਰੱਖ ਗਾਗਰ ਕੰਢੇ ਦਰਿਆ ਦੇ,
ਲੀੜੇ ਨਾਲ ਲੱਕ ਬੰਨ ਕੇ ਉਹ ਸਾਰੇ ਜ਼ੋਰ ਦੀ।
ਸਾਰੇ ਜ਼ੋਰ ਦੀ ਭੱਜੀ ਵਿੱਚ ਰੇਤ ਦੇ।
ਰਾਣੀ ਰਣਜੀਤ ਸਿੰਘ ਦੀ ਉਹ ਕਦੇ ਡਿੱਗਦੀ,
ਕਦੇ ਡਿੱਗਦੀ ਕਦੇ ਫਿਰ ਉੱਠਦੀ,
ਵੇਖੋ ਰੰਗ ਮਾਲਕ ਦੇ ਹਾਲ ਵੇਖ ਕੇ,
ਹਾਲ ਵੇਖ ਕੇ ਜੰਗਲ ਦੇ ਰੁੱਖ ਵੀ
ਪੰਛੀ ਸਾਰੇ ਧਾਈ ਮਾਰ ਕੇ ਪਿੱਟਦੇ
ਪਿੱਟਦੇ ਪਿੱਟਦੇ, ਤੇ ਲਿਖੇ ਹੋਏ ਲੇਖ ਮੱਥੇ ਤੇ ਨਹੀਂ ਮਿਟਦੇ।
ਤੇ ਲਿਖੇ ਲੇਖ ਨਹੀਂ ਉਹ ਮਿਟ ਹੋ।